ਦੋਸਤੋ, ਜੇ ਤੁਸੀਂ ਆਹ ਵੀਡੀਓ ਮਨ ਲਾ ਕੇ 2 ਮਿੰਟ ਸੁਣ ਲਈ ਨਾ, ਤੁਹਾਡੇ ਤੋਂ ਬਾਈ ਦੀਆਂ ਗੱਲਾਂ ਦਾ ਜਵਾਬ ਨਹੀਂ ਦਿੱਤਾ ਜਾਣਾ। ਐਡੀਆਂ ਡੂੰਘੀਆਂ ਗੱਲਾਂ ਬਾਈ ਨੇ ਕੀਤੀਆਂ, ਕੰਮ ਵਾਲੀਆਂ ਗੱਲਾਂ ਕੀਤੀਆਂ ਨਾ, ਤੁਹਾਨੂੰ ਜ਼ਿੰਦਗੀ ਦੇ ਵਿੱਚ ਅਪਣਾਉਣੀਆਂ ਚਾਹੀਦੀਆਂ ਤੇ ਕਦੇ ਵੀ ਤੁਹਾਨੂੰ ਘਾਟਾ ਜਾਂ ਵਾਧਾ ਨਹੀਂ ਕਦੇ ਪੈ ਸਕਦਾ ਜ਼ਿੰਦਗੀ ਦੇ ਵਿੱਚ। ਵੀਡੀਓ ਦੇ ਨਾਲ ਬਣੇ ਰਹੋ, ਸੁਣ ਕੇ ਜਰੂਰ ਜਾਇਓ, ਇੱਕ ਆਪਣਾ ਪਿਆਰਾ ਜਿਹਾ ਕਮੈਂਟ ਜਰੂਰ ਕਰਿਓ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ।
ਚੀਜ਼ ਡਿਸਕਸ ਕਰ ਲੈਂਦੇ ਹਾਂ। ਕਈਆਂ ਲੋਕਾਂ ਦੇ ਇੱਥੇ ਸਾੜ ਜਿਹਾ ਨਹੀਂ ਪੈਣ ਲੱਗ ਜਾਂਦਾ, ਤੇਜ਼ਾਬੀ ਮਾਦਾ। ਦੋਸਤੋ, ਵਾਈਟ ਸ਼ੂਗਰ ਤੋਂ ਬਚੋ। ਜਿਵੇਂ ਹੁਣ ਠੰਡ ਆ, ਧੁੰਦ ਜਿਹੀ ਪੈਂਦੀ ਆ, ਮੇਰੇ ਹਿਸਾਬ 'ਚ 8 ਕੱਪ ਚਾਹ ਦੇ ਪੀ ਲੈਂਦੇ ਆ ਰੋਜ਼? ਜੀ ਹਾਂ, ਪੀ ਲੈਂਦੇ ਆ ਨਾ। ਹਾਂ, ਇੱਕ ਕੱਪ ਦੇ ਵਿੱਚ 2 ਚਮਚੇ ਖੰਡ ਦੇ ਹੋ ਗਏ, 8 ਦੂਣੀ 16, 16 ਚਮਚੇ ਤੁਸੀਂ ਖੰਡ ਦੇ ਸੁੱਟੀ ਜਾਂਦੇ ਅੰਦਰ। ਜਿਹੜੀ ਵਾਈਟ ਸ਼ੂਗਰ ਆ ਨਾ, ਇਹ ਇੰਨੀ ਭੈੜੀ ਚੀਜ਼ ਹੈ, ਇਹ ਕੈਂਸਰ ਸਾਰਿਆਂ ਦੇ ਪਏ ਅੰਦਰ। ਜਿਵੇਂ ਗੈਸ ਦਾ ਸਿਲੰਡਰ ਪਿਆ, ਉਹ ਗੈਸ ਕੁਝ ਨਹੀਂ ਕਰਦੀ ਸਿਲੰਡਰ ਨਾ, ਜਿੰਨਾ ਚਿਰ ਆਪਾਂ ਤੀਲੀ ਨਹੀਂ ਲਾਉਂਦੇ ਉਹਨੂੰ। ਜਿਹੜੇ ਕੈਂਸਰ ਸੈੱਲ ਦੀ ਖੁਰਾਕ ਖੰਡ ਹੈ, ਵਾਈਟ ਸ਼ੂਗਰ। ਹੁਣ ਮੈਂ ਤੁਹਾਨੂੰ ਗੁਰੂ ਘਰ ਲੈ ਚੱਲਦਾ, ਮੰਦਿਰ 'ਚ ਲੈ ਚੱਲਦਾ। ਜਿਹੜੀ ਪਹਿਲੀ ਦੇਗ ਗੁਰੂ ਸਾਹਿਬ ਨੇ ਬਣਾਈ ਸੀ ਨਾ ਕੜਾਹ ਪ੍ਰਸ਼ਾਦ ਦੀ, ਉਹ ਗੁੜ ਦੀ ਸੀ, ਉਦੋਂ ਖੰਡ ਹੈ ਹੀ ਨਹੀਂ ਸੀ। ਸ਼ੱਕਰ, ਗੁੜ ਉਹ ਪਾ ਲਓ, ਖੰਡ ਨੂੰ ਘਰੋਂ ਚੱਕ ਦਿਓ ਯਾਰ, ਤੇ ਕੈਂਸਰ ਨਹੀਂ ਆਏਗਾ। ਇੱਕ ਤੁਸੀਂ ਜਦੋਂ ਇੱਥੇ ਤੇਜ਼ਾਬੀ ਮਾਦਾ ਬਣਨ ਲੱਗ ਜਾਂਦਾ, ਕੈਂਸਰ ਹਜੇ ਹੋਇਆ ਨਹੀਂ, ਪਰ ਉਹ ਕੈਂਸਰ ਕਹਿੰਦਾ ਮੈਂ ਆ ਰਿਹਾ ਤੇਰੇ ਘਰ ਨੂੰ। ਉਹ ਤੋਂ ਉਹ ਤੇਜ਼ਾਬੀ ਮਾਦੇ ਨੂੰ ਤੁਸੀਂ ਤਲੀਆਂ ਚੀਜ਼ਾਂ, ਮਠਿਆਈਆਂ ਉਹ ਘਟਾਓ, ਠੀਕ ਹੈ। ਜਿਵੇਂ ਅੱਜ ਕੱਲ੍ਹ ਮੂਲੀ, ਗਾਜਰ, ਧਨੀਆ, ਮੇਥੀ, ਕਿੰਨੀ ਸਬਜ਼ੀ ਹੈ ਨਾ, ਹਰੀ ਸਬਜ਼ੀ ਵੱਧ ਤੋਂ ਵੱਧ ਵਰਤੋ ਘਰਾਂ ਦੇ ਵਿੱਚ। ਤੇ ਉਹ ਜੇ ਤੇਜ਼ਾਬੀ ਮਾਦਾ ਘਟ ਜਾਏ ਤਾਂ ਪੀਐਚ ਲੈਵਲ ਹੈ, ਸਾਇੰਸ ਦਾ ਵਰਡ ਹੈ, ਮੈਂ ਉਹਨੂੰ ਵੀ ਨਾਲ ਡਿਫਾਈਨ ਕਰ ਦਿੰਦਾ। ਉਹ ਤੁਹਾਡੀ ਪੀਐਚ ਜਦੋਂ 7 ਤੋਂ ਘਟ ਜਾਂਦੀ ਹੈ ਤੇ ਕੈਂਸਰ ਘਰੇ ਆ ਗਿਆ, ਫਿਰ ਕੁਝ ਨਹੀਂ ਕਰ ਸਕਦੇ। ਜਿਹੜੀ ਪੀਐਚ ਹੈ ਉਹਦਾ ਲੈਵਲ 9.5, 10, ਬਾਡੀ ਤੁਹਾਡੀ ਖੁਸ਼ ਰਵੇ, ਠੀਕ ਹੈ। ਦੋਸਤੋ, ਇੱਕ ਦਿਮਾਗੀ ਬੋਝ ਘਟਾ ਕੇ ਰੱਖੋ। ਮੈਰਿਜ ਪੈਲਸਾਂ 'ਚ ਨੱਚੀ ਜਾਂਦੇ ਆ, ਤਨਖਾਹ ਤੇਰੀ 20,000 ਹੈ ਤੇ 20 ਲੱਖ ਤੁਸੀਂ ਵਿਆਹ ਤੇ ਆਥਣ ਨੂੰ ਲਾ ਦਿੰਦੇ ਆ। ਉਹੋ ਜਿਹੇ ਕਿਸਾਨ ਵੀਰ ਹੈ, 25-30 ਲੱਖ ਲਾ ਦਿੰਦੇ ਆ ਨਾ। ਮੇਰੇ ਤੇ ਪਿਓ ਨੇ ਮੈਨੂੰ ਪੰਜ ਬੰਦਿਆਂ ਨਾਲ ਵਿਆਹਿਆ ਸੀ, ਬੜੇ ਮਾਣ ਨਾਲ ਕਹਿ ਰਿਹਾ। ਤੇ ਮੈਂ ਆਪਦੇ ਬੇਟੇ ਨੂੰ ਇੰਗਲੈਂਡ 'ਚ ਵਿਆਹਿਆ, ਨਾਲੇ ਬਹੁਤ ਵੱਡਾ ਅਫਸਰ ਹੈ। 1 ਰੁਪਈਆ ਵੀ ਨਹੀਂ ਲਿਆ ਧੀ ਵਾਲਿਆਂ ਤੋਂ, 1 ਰੁਪਈਆ ਵੀ ਨਹੀਂ ਲਿਆ। ਕੜਾਹ ਪ੍ਰਸ਼ਾਦ ਦੀ ਦੇਗ ਦੇ ਪੈਸੇ ਵੀ ਨਹੀਂ ਲਏ। ਮੈਂ ਕਿਹਾ ਮੈਂ ਦਊਂ, ਮੇਰੇ ਬੇਟੇ ਦੇ ਮੈਰਿਜ ਹੈ। ਤੁਸੀਂ ਵਿਆਹ ਸਾਦੇ ਕਰ ਲਓ, ਤੁਸੀਂ ਤਾਂ ਮਰਨੇ ਨਹੀਂ ਸਾਦੇ ਛੱਡੇ। ਬੋਲੋ, ਮਾਈਕ ਜੇ ਚੱਕੀ ਖੜੀ ਹੋ ਮੇਰੇ ਮੂਹਰੇ, ਮਰਨਿਆਂ ਤੇ ਤੁਸੀਂ ਜਲੇਬੀਆਂ ਪਕਾਈ ਜਾਂਦੇ ਆ। ਕੀ ਮੋਦੀ ਜੀ ਕਹਿੰਦਾ ਜਾਂ ਭਗਵੰਤ ਮਾਨ ਕਹਿੰਦਾ? ਮੈਂ ਆਪਦਾ ਘਰ ਆਪ ਠੀਕ ਕਰਨਾ ਹੈ ਕਿ ਵਿਆਹ ਤੇ ਪੰਜ ਬੰਦੇ ਲੈ ਕੇ ਜਾਣਾ ਕਿ 500? ਸਾਦੇ ਤਰੀਕੇ ਨਾਲ ਵਿਆਹ ਕਰ ਲਓ। ਕਰਦੇ ਆ ਜਿੰਨੇ ਖੜੇ ਆ, ਕਿਸੇ ਨੇ ਸਾਦੇ ਤਰੀਕੇ ਨਾਲ ਵਿਆਹ ਨਹੀਂ ਕੀਤਾ ਹੋਣਾ, ਮੇਰੇ ਹਿਸਾਬ 'ਚ ਤਾਂ ਨਹੀਂ ਕੀਤਾ ਹੋਣਾ। ਧੀ ਦੇ ਬਾਪ ਨੂੰ ਨਾ ਤੁਹਾਡਾ ਮਹਿੰਗਾ ਵਿਆਹ ਆ, ਮਿਲਣੀਆਂ ਜਿਹੀਆਂ ਨਾ ਕਰਦੇ, ਨਾਲੇ ਸ਼ਬਦ ਪੜ੍ਹਦੇ ਹੁੰਦੇ ਆ, ਸਾਜਨ ਘਰ ਆਏ, ਜਦੋਂ ਬਰਾਤ ਨਹੀਂ ਆਉਂਦੀ। ਮੈਂ ਵੀ ਕਈ ਵਾਰੀ ਜਾਣਾ ਕਿ ਵਿਆਹ ਸੱਦਿਆ ਹੁੰਦਾ ਮੈਨੂੰ, ਮੈਂ ਧੀ ਦੇ ਬਾਪ ਦੇ ਮੂੰਹ ਵੱਲ ਹੀ ਦੇਖੀ ਜਾਂਦਾ। ਮੈਂ ਕਹਿੰਦਾ ਯਾਰ ਇਹਦਾ ਆਨੰਦ ਸਾਹਿਬ ਪੜ੍ਹਿਆ ਜਾਣਾ ਹੈ। ਕਿਉਂ? ਕਿ ਉਹਦਾ 50 ਲੱਖ ਲੱਗ ਗਿਆ ਤੇ ਉਹ ਗਰੰਟੀ ਕੋਈ ਨਹੀਂ ਧੀ ਵਸਣੀ ਆ ਕਿ ਨਹੀਂ, ਸ਼ਾਇਦ ਡਿਵੋਰਸ ਹੋ ਗਿਆ। 50 ਲੱਖ ਉਹ ਲੋਨ ਚੱਕਿਆ, ਉਹ ਤੁਹਾਡੇ ਮਹਿੰਗੇ ਵਿਆਹ ਧੀ ਦੇ ਬਾਪ ਨੂੰ ਕੈਂਸਰ ਛੱਡ ਜਾਂਦੇ ਆ। ਵਾਹ, ਗੁਰਦੁਆਰਾ ਇੰਨਾ ਬਣਾ ਲਿਆ, ਮੰਦਰ ਇੰਨਾ, ਗੱਲ ਰੱਬ ਦੀ ਮੰਨਦੇ ਕੋਈ ਨਹੀਂਗੇ। ਕੋਈ ਟੱਲੀਆਂ ਪਹਾੜਾਂ 'ਚ ਕੁੱਟੀ ਜਾਂਦਾ ਤੇ ਕੋਈ ਉਧਰ ਨੂੰ ਭੱਜਿਆ ਜਾਂਦਾ। ਰੱਬ ਤੁਹਾਡੇ ਘਰ ਹੈ, ਆਹ ਭਦੌੜ 'ਚ ਗੁਰੂ ਘਰ ਹੈ, ਉੱਥੇ ਜਾ ਕੇ ਪ੍ਰੇ ਕਰ ਲਓ। ਰੱਬ ਹੈ ਕੀ? ਰੱਬ ਦੀ ਡੈਫੀਨੇਸ਼ਨ ਕੀ ਹੈ? ਅੱਛੇ ਕੰਮ, ਉਹ ਤਾਂ ਕਰਨੇ ਨਹੀਂਗੇ।